ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਆਪਣੇ ਨਿਊ ਬਲੌਗ 'ਚ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਜੀ ਅੱਜ ਜਾ ਰਹੇ ਹਾਂ, ਆਪਣੇ ਦੂਜਿਆਂ ਦੇ ਹੈਗਾ ਸੁਖਮਨੀ ਸਾਹਿਬ ਦਾ ਪਾਠ, ਤੇ ਆਪਾਂ ਜਾ ਰਹੇ ਹਾਂ ਜੀ ਉਹਨਾਂ ਦੇ। ਬਸ ਮੈਂ ਤਿਆਰ ਹੋਇਆ ਬੈਠਾ ਜੀ, ਬੀਬੀ ਤਿਆਰ ਹੋਈ ਜਾਂਦੀ ਹੈ ਤੇ ਅਸੀਂ, ਮੈਂ ਤੇ ਬੀਬੀ ਜਾਵਾਂਗੇ ਜੀ। ਗੁਰਸ਼ਰਨ ਵਰਗੇ ਗਏ ਹੋਏ ਆ ਆਪਦੇ ਨਾਨਕੀ। ਮਿਲਾਂਗੇ ਤੁਹਾਨੂੰ ਉੱਥੇ, ਦਿਖਾਵਾਂਗੇ ਉੱਥੇ ਵਾਲਾ ਦ੍ਰਿਸ਼। ਠੀਕ ਹੈ ਜੀ।
ਆ ਬਾਦੀ ਦੀ ਵੀ ਬਣਾ ਲੈ।
ਨਾ ਨਾ, ਇਹਦਾ ਕਵਰ ਕਰਦੇ ਆ ਵੀਡੀਓ।
ਵਾਹਿਗੁਰੂ।
ਮੈਂ ਤੈਨੂੰ ਆਈ ਹੁੰਦਾ ਤਾਂ ਵਧੀਆ ਦਿਮਾਗ ਤੇ ਲਾ ਲੈ।
ਗਲਾਸ।
ਫੋਟੋ ਬਣਾਉਣਾ।
ਆ ਵੀਡੀਓ ਬਣਾਉਣ ਲੱਗ ਗਿਆ ਤੁਹਾਡੀ ਜੋੜੀ ਦੀ, ਦੇਖ। ਏ ਮੈਂ ਬੜੇ ਭੈੜੇ ਬੰਦੇ ਆ।
ਹੁਣ ਲਾਈਵ ਹੋ ਗਿਆ।
ਉਹਨੂੰ ਹਿੱਸੀ ਲਾ ਕੇ ਦੇ ਓਏ।
ਹਾਂਜੀ, ਆਪਾਂ ਜਾ ਆਏ ਜੀ ਆਪਣੇ ਦੂਜਿਆਂ ਦੇ ਸੁਖਮਨੀ ਸਾਹਿਬ ਦਾ ਪਾਠ ਸੀਗਾ ਤੇ ਬਹੁਤ ਵਧੀਆ ਪ੍ਰੋਗਰਾਮ ਸੀਗਾ ਉਹਨਾਂ ਦਾ। ਤੇ ਆਪਾਂ ਹੁਣੀ ਆਏ ਆ ਜੀ, ਮੰਨ ਲਓ ਟਾਈਮ 10:30 ਹੋ ਗਏ ਜੀ, 9 ਵਜੇ ਭੋਗ ਪੈ ਗਿਆ ਸੀਗਾ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਦੇਖਦੇ ਰਹੋ ਜੀ ਆਪਣੇ ਬਲੌਗ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਗੁਆਂਢੀ ਆਪਣੇ ਕਰੀ ਜਾਂਦੇ ਆ ਕੱਦੂ ਰੋਟਾਵੇਟਰ ਨਾਲ। ਨਜ਼ਾਰਾ ਬਹੁਤ ਆ ਜੀ ਰੋਟਾਵੇਟਰ ਦਾ, ਹਲਾਂ ਨਾਲ ਕੱਦੂ ਕਰਨ ਨੂੰ। ਸੌ ਕੁਛ ਕਰਨਾ ਪੈਂਦਾ, ਇਹ ਕੇਰਾਂ ਹੀ ਲੰਘਾਉਂਦਾ ਬਸ, ਮੁੜ ਕੇ ਲੋੜ ਨਹੀਂ ਪੈਂਦੀ। ਨਾਲੇ ਟਰੈਕਟਰ ਸੌਖਾ ਰਹਿੰਦਾ ਜੀ, ਕੇਰਾਂ ਲੰਘ ਕੇ ਚਲੋ ਜੀ।